ਹਾਲੇਲੂਇਆ, ਜੈ ਮਸੀਹ ਕੀ ਸਾਰਿਆਂ ਨੂੰ। ਪ੍ਰਭੂ ਬਰਕਤ ਦੇਵੇ ਸਭ ਨੂੰ। ਆਪਾਂ ਪੜ੍ਹਦੇ ਹਾਂ ਪਰਮੇਸ਼ਰ ਦੇ ਵਚਨ ਵਿੱਚੋਂ ਸੰਤ ਮਤੀ ਦੀ ਇੰਜੀਲ ਪੰਜ ਬਾਬ ਤੇ ਉਸ ਦੀ ਚੁਤਾਲੀ ਆਇਤ। ਪਰ ਮੈਂ ਤੁਹਾਨੂੰ ਆਖਦਾ ਹਾਂ ਭਾਈ, ਆਪਣੇ ਵੈਰੀਆਂ ਨਾਲ ਪਿਆਰ ਕਰੋ ਅਤੇ ਜੋ ਤੁਹਾਨੂੰ ਸਤਾਉਣ ਉਹਨਾਂ ਲਈ ਪ੍ਰਾਰਥਨਾ ਕਰੋ। ਸੋ ਮੈਂ ਪਵਿੱਤਰ ਬਾਈਬਲ ਦੇ ਵਿੱਚੋਂ ਪੜ੍ਹਿਆ, ਯਿਸੂ ਮਸੀਹ ਕਹਿ ਰਿਹਾ ਹੈ ਕਿ ਮੈਂ ਤੁਹਾਨੂੰ ਆਖਦਾ ਹਾਂ ਕਿ ਆਪਣੇ ਵੈਰੀਆਂ ਨਾਲ ਕੀ ਕਰੋ? ਪਿਆਰ ਕਰੋ ਅਤੇ ਜੋ ਤੁਹਾਨੂੰ ਸਤਾਉਣ ਉਹਨਾਂ ਦੇ ਲਈ ਕੀ ਕਰੋ ਭਾਈ? ਪ੍ਰਾਰਥਨਾ ਕਰੋ। ਸੋ ਪਵਿੱਤਰ ਬਾਈਬਲ ਦੇ ਅੰਦਰ ਪਿਆਰ ਦੀ ਮਿਸਾਲ ਪੂਰੇ ਵਰਲਡ ਦੇ ਉੱਤੇ, ਪੂਰੀ ਦੁਨੀਆ ਦੇ ਉੱਤੇ, ਹਰ ਇੱਕ ਧਰਤੀ ਦੇ ਕੋਨੇ-ਕੋਨੇ ਦੇ ਉੱਤੇ ਜੇਕਰ ਕੋਈ ਕਿਤਾਬ, ਕੋਈ ਐਸੀ ਕਿਤਾਬ ਹੈ ਜਿਹੜੀ ਪਿਆਰ ਦਾ ਸੰਦੇਸ਼ ਦਿੰਦੀ ਹੈ, ਤਾਂ ਉਹ ਸਿਰਫ ਪਵਿੱਤਰ ਬਾਈਬਲ ਹੈ। ਬਾਕੀ ਮੈਨੂੰ ਕਿਤੇ ਵੀ ਪਿਆਰ ਸੁਣਨ ਨੂੰ ਨਹੀਂ ਮਿਲਿਆ। ਊਚ ਨੀਚ, ਜਾਤ ਪਾਤ, ਵਹਿਮ ਭਰਮ, ਮੈਂ ਇਹਨਾਂ ਚੀਜ਼ਾਂ ਨੂੰ ਵੇਖਦਾ ਹਾਂ। ਲੋਕਾਂ ਨੇ ਆਪਣੇ ਆਪ ਨੂੰ ਜਾਤ ਬਰਾਦਰੀਆਂ ਵਿੱਚ ਵੰਡ ਲਿਆ ਹੈ। ਬਾਈਬਲ ਮਨੁੱਖਤਾ ਦੀ ਗੱਲ ਕਰਦੀ ਹੈ, ਇਨਸਾਨੀਅਤ ਦੀ ਗੱਲ ਕਰਦੀ ਹੈ। ਯਿਸੂ ਮਸੀਹ ਨੇ ਆਖਿਆ, ਆਪਣੇ ਵੈਰੀਆਂ ਨਾਲ ਕੀ ਕਰੋ? ਪਿਆਰ ਕਰੋ। ਔਰ ਇਹਦਾ ਸਬੂਤ ਅੱਜ ਧਰਤੀ ਦੇ ਉੱਪਰ ਹੈ। ਹਰੇਕ ਮਸੀਹ ਲੋਕ ਜਿੱਥੇ ਵੀ ਕਿਤੇ ਚਰਚ ਵਿੱਚ ਉਹ ਸੰਗਤੀ ਕਰਦੇ ਨੇ, ਜਦ ਕੋਈ ਬੰਦਾ ਉਹਨਾਂ ਦੇ ਕੋਲ ਆਉਂਦਾ ਹੈ ਪ੍ਰਾਰਥਨਾ ਲਈ ਜਾਂ ਸੰਗਤੀ ਕਰਨ ਦੇ ਲਈ, ਉਹਦਾ ਉਹ ਪਹਿਰਾਵਾ ਨਹੀਂ ਵੇਖਦੇ, ਉਹਦਾ ਉਹ ਜਾਤ ਪਾਤ ਰੰਗ ਰੂਪ ਨਹੀਂ ਵੇਖਦੇ, ਔਰ ਨਾ ਹੀ ਉਹਨੂੰ ਪੁੱਛਦੇ ਤੂੰ ਕਿਹੜੀ ਜਾਤ ਬਰਾਦਰੀ ਦੇ ਵਿੱਚੋਂ ਆਇਆ ਹੈ, ਤੂੰ ਉੱਚੀ ਜਾਤੀ ਦਾ ਹੈ, ਨੀਵੀਂ ਜਾਤੀ ਦਾ ਹੈ, ਇਹ ਬਿਲਕੁਲ ਨਹੀਂ ਪੁੱਛਦੇ। ਇਹ ਮਨੁੱਖਾਂ ਦੇ ਬਣਾਏ ਹੋਏ ਵਹਿਮ ਅਤੇ ਭਰਮ ਨੇ, ਮਨੁੱਖਾਂ ਦੇ ਬਣਾਏ ਹੋਏ। ਸਾਰਿਆਂ 'ਚ ਇੱਕੋ ਜਿਹਾ ਬਲੱਡ ਹੈ, ਇੱਕੋ ਹਵਾ 'ਚ ਆਪਾਂ ਸਾਹ ਲੈਂਦੇ ਹਾਂ, ਇੱਕੋ ਹੀ ਹਵਾ ਦੇ ਵਿੱਚ ਆਪਾਂ ਸਾਰੇ ਆਪਣੇ ਸਾਹਾਂ ਨੂੰ ਛੱਡਦੇ ਹਾਂ ਅਤੇ ਉਸੇ ਹਵਾ ਵਿੱਚ ਸਾਹ ਅਸੀਂ ਲੈਂਦੇ ਹਾਂ। ਤੋ ਇਸ ਕਰਕੇ ਇਸ ਧਰਤੀ ਦੇ ਉੱਤੇ ਜੇਕਰ ਕੋਈ ਪਿਆਰ ਦਾ ਸਬੂਤ ਹੈ ਤਾਂ ਉਹ ਪਵਿੱਤਰ ਬਾਈਬਲ ਹੈ। ਬਾਈਬਲ ਨੇ ਇਹ ਗੱਲ ਆਖੀ ਕਿ ਆਪਣੇ ਵੈਰੀਆਂ ਨਾਲ ਕੀ ਕਰੋ? ਪਿਆਰ ਕਰੋ। ਤੋ ਮਸੀਹ ਲੋਕ ਇਸ ਦਾ ਪ੍ਰਮਾਣ ਦੇ ਰਹੇ ਨੇ। ਉਹ ਜਿੱਥੇ ਵੀ ਕਿਤੇ ਚਰਚ ਵਿੱਚ ਸੰਗਤੀ ਕਰਦੇ ਨੇ, ਉੱਥੇ ਕੋਈ ਵੀ ਬੰਦਾ ਆ ਜਾਵੇ, ਉਹ ਜਦੋਂ ਉਹਦੀ ਐਂਟਰੀ ਹੁੰਦੀ ਚਰਚ ਵਿੱਚ, ਉਹਨੂੰ ਨਹੀਂ ਪੁੱਛਿਆ ਜਾਂਦਾ ਵੀ ਤੇਰੀ ਜਾਤ ਕੀ ਹੈ, ਤੇਰੀ ਬਰਾਦਰੀ ਕੀ ਹੈ, ਤੂੰ ਕਿਹੜੇ ਕਬੀਲੇ ਚੋਂ ਹੈ, ਕਿਹੜੇ ਕੋੜਮੇ ਦੇ ਵਿੱਚੋਂ ਹੈ, ਕੁਛ ਨਹੀਂ ਪੁੱਛਿਆ ਜਾਂਦਾ। ਸਿਰਫ ਉਸ ਨੂੰ ਇੱਜ਼ਤ ਪਿਆਰ ਦਿੱਤਾ ਜਾਂਦਾ। ਯਿਸੂ ਮਸੀਹ ਦੇ ਨਾਮ ਵਿੱਚ ਉਹਦਾ welcome ਕੀਤਾ ਜਾਂਦਾ ਹੈ ਔਰ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਔਰ ਯਿਸੂ ਮਸੀਹ ਕਹਿੰਦਾ, ਜਿਹੜਾ ਵੀ ਕੋਈ ਮੇਰੇ ਉੱਤੇ ਵਿਸ਼ਵਾਸ ਕਰੇ, ਜਿਹੜਾ ਵੀ ਕੋਈ ਮੇਰੇ ਉੱਤੇ ਕੀ ਕਰੇ? ਵਿਸ਼ਵਾਸ ਕਰੇ ਕਿ ਮੈਂ ਇਸ ਲਾਇਕ ਹਾਂ, ਇਸ ਯੋਗ ਹਾਂ, ਮੈਂ ਪਰਮੇਸ਼ਰ ਹਾਂ ਸ੍ਰਿਸ਼ਟੀ ਦਾ, ਤੇ ਉਹਨੇ ਆਖਿਆ ਉਹਦੇ ਲਈ ਸਭ ਕੁਝ ਹੋ ਸਕਦਾ ਹੈ। ਤੇ ਯਿਸੂ ਮਸੀਹ ਇੱਕ ਪਿਆਰ ਦਾ ਨਮੂਨਾ ਹੈ ਧਰਤੀ ਦੇ ਉੱਤੇ ਔਰ ਉਹਦੇ ਲੋਕ ਵੀ ਪਿਆਰ ਦੀ ਮਿਸਾਲ ਨੇ। ਸੋ ਸਾਰਿਆਂ ਨੂੰ ਜੈ ਮਸੀਹ ਕੀ, ਖੁਦਾ ਬਰਕਤ ਦੇਵੇ। ਮਸੀਹ ਲੋਕਾਂ ਕੋਲੇ ਨਫ਼ਰਤ ਨਹੀਂ ਹੈ, ਇਨਸਾਨੀਅਤ ਹੈ, ਮਨੁੱਖਤਾ ਆ, ਔਰ ਇਨਸਾਨੀਅਤ ਜਿਹੜੀ ਹੈ ਉਹ ਸਭ ਤੋਂ ਵੱਡੀ ਚੀਜ਼ ਹੈ। ਇਨਸਾਨ ਨੂੰ ਪ੍ਰਭੂ ਨੇ ਇਸੇ ਲਈ ਬਣਾਇਆ ਕਿ ਇੱਕ ਇਨਸਾਨ ਦੂਸਰੇ ਇਨਸਾਨ ਦਾ ਖਿਆਲ ਰੱਖੇ, ਉਹਦੇ ਦੁੱਖ ਵਿੱਚ, ਉਹਦੇ ਸੁੱਖ ਵਿੱਚ ਕੰਮ ਆਵੇ। ਤੋ ਇਹੋ ਹੀ ਇੱਕ ਤਰੀਕਾ ਹੈ ਕਿ ਅਸੀਂ ਮਨੁੱਖਾਂ ਨੂੰ ਪਿਆਰ ਕਰਕੇ ਸਬੂਤ ਦੇ ਸਕਦੇ ਹਾਂ ਕਿ ਅਸੀਂ ਪਰਮੇਸ਼ਰ ਦੇ ਪੁੱਤਰ ਹਾਂ। ਯਿਸੂ ਮਸੀਹ ਨੇ ਅੱਗੇ ਜਾ ਕੇ ਲਿਖਿਆ, ਆਪਣੇ ਵੈਰੀਆਂ ਨਾਲ ਪਿਆਰ ਕਰੋ, ਜਿਹੜੇ ਤੁਹਾਨੂੰ ਸਤਾਉਣ ਉਹਨਾਂ ਲਈ ਪ੍ਰਾਰਥਨਾ ਕਰੋ, ਤਾਂ ਕਿ ਤੁਸੀਂ ਆਪਣੇ ਪਿਤਾ ਪਰਮੇਸ਼ਰ ਦੇ ਪੁੱਤਰ ਕਹਾਓ। ਕਿਉਂ ਕਹਾਓ ਪੁੱਤਰ? ਕਿਵੇਂ? ਕਿਉਂਕਿ ਤੁਸੀਂ ਆਪਣੇ ਵੈਰੀਆਂ ਨਾਲ ਪਿਆਰ ਕਰੋ। ਕਿਉਂਕਿ ਜਿਹੜਾ ਪ੍ਰਭੂ ਹੈ ਪਰਮੇਸ਼ਰ, ਜਿਹੜਾ ਸਾਰੀ ਕਾਇਨਾਤ ਦਾ, ਜਿਹੜਾ ਬ੍ਰਹਿਮੰਡ ਦਾ ਮਾਲਕ, ਉਹਦਾ ਨਾਮ ਪ੍ਰਭੂ ਯਿਸੂ ਮਸੀਹ ਹੈ। ਤੇ ਉਹਨੇ ਕਿਹਾ ਵੀ ਉਹ ਆਪਣਾ ਮੀਂਹ ਭਲਿਆਂ ਦੇ ਉੱਤੇ, ਬੁਰਿਆਂ ਦੇ ਉੱਤੇ ਇੱਕੋ ਜਿਹਾ ਪਾਉਂਦਾ। ਉਹ ਜਦ ਮੀਂਹ ਪਾਉਂਦਾ ਜਾਤ ਪਾਤ ਨਹੀਂ ਪੁੱਛਦਾ ਵੀ ਆਹ ਤੁਹਾਡੀ ਜਾਤ ਕੀ, ਤੁਹਾਡੀ ਬਰਾਦਰੀ ਕੀ ਹੈ, ਤੁਹਾਡੀ ਉੱਚੀ ਜਾਤੀ, ਤੁਹਾਡੇ ਤੇ ਮੀਂਹ ਪਾਵਾਂ ਕਿ ਨਾ ਪਾਵਾਂ, ਹੈ ਨਾ। ਉਹ ਸਾਰਿਆਂ ਤੇ ਆਪਣਾ ਮੀਂਹ ਇੱਕੋ ਜਿਹਾ ਵਰਾਉਂਦਾ ਹੈ। ਉਹ ਆਪਣਾ ਸੂਰਜ ਭਲਿਆਂ ਤੇ ਬੁਰਿਆਂ ਦੇ ਉੱਤੇ ਇੱਕੋ ਜਿਹਾ ਹੀ ਚਾੜ੍ਹਦਾ। ਇਹ ਗੱਲ ਪਵਿੱਤਰ ਬਾਈਬਲ ਦੇ ਵਿੱਚ ਲਿਖੀ ਹੈ। ਸੋ ਸਭ ਨੂੰ ਜੈ ਮਸੀਹ ਕੀ, ਖੁਦਾ ਬਰਕਤ ਦੇਵੇ। ਆਮੀਨ, ਹਾਲੇਲੂਇਆ।